ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ, ਕਮੈਂਟ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਚੈਨਲ ਤੇ ਅੱਜ ਦੀ ਪਹਿਲੀ ਪ੍ਰੋਫਾਈਲ, ਨਾਮ ਸਿੰਘ, ਲੜਕਾ ਅਮਰੀਕਾ ਪੀਆਰ, ਜਨਮ ਤਰੀਕ ਸੱਤ ਪਹਿਲਾ ਮਹੀਨਾ ਉੱਨੀ ਸੌ ਅਠਾਸੀ, ਹਾਈਟ ਪੰਜ ਫੁੱਟ ਨੌਂ ਇੰਚ, ਕਾਸਟ ਮਜ਼੍ਹਬੀ ਸਿੱਖ, ਪੜ੍ਹਾਈ ਪਲੱਸ ਟੂ, ਸ਼ਹਿਰ ਜਲੰਧਰ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਮੈਡੀਕਲ ਲਾਈਨ ਤੋਂ ਹੋਵੇ, ਨਰਸਿੰਗ ਕੀਤੀ ਹੋਵੇ, ਲੜਕੀ ਸੋਹਣੀ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਪੰਝੱਤਰ ਦੋ ਸੌ ਅੱਸੀ ਸਤਾਈ ਤਿੰਨ ਸੌ ਸਤਾਈ, ਪੰਝੱਤਰ ਦੋ ਸੌ ਅੱਸੀ ਸਤਾਈ ਤਿੰਨ ਸੌ ਸਤਾਈ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਦਸ ਇੰਚ, ਕਾਸਟ ਰਵਿਦਾਸੀਏ ਸਿੱਖ, ਜ਼ਿਲ੍ਹਾ ਲੁਧਿਆਣਾ, ਲੜਕਾ ਅਮਰੀਕਾ ਵਿੱਚ ਸਿਟੀਜ਼ਨ ਨੇ, ਕੈਲੀਫੋਰਨੀਆ ਵਿੱਚ ਰਹਿੰਦੇ ਨੇ। ਪਰਿਵਾਰ ਮੈਂਬਰ ਮਾਤਾ ਪਿਤਾ ਗੌਰਮੈਂਟ ਜੋਬ, ਇੱਕ ਭਰਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਨੂੰ ਕੋਈ ਜਾਤੀ ਬੰਧਨ ਨਹੀਂ ਹੈ। ਇਹਨਾਂ ਦਾ ਮੋਬਾਈਲ ਨੰਬਰ ਬਾਹਠ ਅੱਠ ਸੌ ਬੱਤੀ ਇਕਵੰਜਾ ਦੋ ਸੌ ਉਣਾਹਠ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਇਹਨਾਂ ਤੋਂ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਛੱਬੀ ਚੌਥਾ ਮਹੀਨਾ ਉੱਨੀ ਸੌ ਸਤਾਨਵੇਂ, ਹਾਈਟ ਛੇ ਫੁੱਟ, ਸ਼ਹਿਰ ਅੰਮ੍ਰਿਤਸਰ, ਕਾਸਟ ਜੱਟ ਸਿੱਖ ਢਿੱਲੋਂ, ਪੜ੍ਹਾਈ ਏਅਰਲਾਈਨ ਟੂਰਿਜ਼ਮ, ਡਿਪਲੋਮਾ ਇਹਨਾਂ ਨੇ ਕੀਤਾ, ਸੇਮ ਹੀ ਡਿਪਲੋਮਾ ਇਹਨਾਂ ਨੇ ਕੈਨੇਡਾ ਜਾ ਕੇ ਕੀਤਾ। ਕੰਮ ਡਰਾਈਵਰ ਨੇ, ਕੈਨੇਡਾ ਅਮਰੀਕਾ। ਪਰਿਵਾਰ ਮੈਂਬਰ ਇੱਕ ਭੈਣ ਮੈਰਿਡ ਨੇ, ਕੈਨੇਡਾ ਪੀਆਰ ਨੇ। ਮੰਗ ਵਧੀਆ ਪਰਿਵਾਰ ਤੋਂ ਗ੍ਰੈਜੂਏਟ ਲੜਕੀ ਦੀ ਲੋੜ ਹੈ। ਲੜਕੀ ਦੀ ਹਾਈਟ ਪੰਜ ਫੁੱਟ ਪੰਜ ਇੰਚ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਉਣਾਨਵੇਂ ਛੇ ਇਕਿਆਸੀ ਨੜਿਨਵੇਂ ਜ਼ੀਰੋ ਬਾਈ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਇਹਨਾਂ ਤੋਂ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਸੋਲਾਂ ਪਹਿਲਾ ਮਹੀਨਾ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ ਰਾਏਕੋਟ, ਪੜ੍ਹਾਈ ਮਕੈਨੀਕਲ ਇੰਜੀਨੀਅਰ, ਕੰਮ ਮੈਨੇਜਰ ਨੇ, ਕੈਨੇਡਾ ਪੀਆਰ ਲੜਕਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਮਾਲਵਾ ਏਰੀਏ ਨੂੰ ਪਹਿਲ ਹੈ। ਕਾਸਟ ਜੱਟ ਸਿੱਖ, ਬਾਹਮਣ, ਖੱਤਰੀ, ਰਾਮਗੜ੍ਹੀਏ, ਸੁਨਿਆਰੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਇਹਨਾਂ ਦਾ WhatsApp number plus ਇੱਕ ਚਾਰ ਸੌ ਸੈਂਤੀ ਦੋ ਸੌ ਅਠਾਈ ਬਾਰਾਂ ਸੌ ਨੌ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਇਹਨਾਂ ਤੋਂ ਜਾਣਕਾਰੀ ਤੁਸੀਂ ਲੈ ਸਕਦੇ ਹੋ। ਇਹਨਾਂ ਦੀ ਜੀਮੇਲ 'ਤੇ ਵੀ ਤੁਸੀਂ ਮੈਸੇਜ ਕਰ ਸਕਦੇ ਹੋ। ਨਾਮ ਕੌਰ, ਲੜਕੀ ਕੈਨੇਡਾ ਪੀਆਰ, ਜਨਮ ਤਰੀਕ ਵੀਹ ਨੌਵਾਂ ਮਹੀਨਾ ਉੱਨੀ ਸੌ ਅਠਾਨਵੇਂ, ਹਾਈਟ ਪੰਜ ਫੁੱਟ ਇੱਕ ਇੰਚ, ਜ਼ਿਲ੍ਹਾ ਮੋਗਾ, ਪੜ੍ਹਾਈ ਪਲੱਸ ਟੂ, ਕੋਰਸ ਨੈਨੀ ਦਾ ਕੀਤਾ ਹੋਇਆ ਏ।
ਕੰਮ day care job in Canada, caste ਰਾਮਗੜ੍ਹੀਏ। ਪਰਿਵਾਰ ਮੈਂਬਰ ਪਿਤਾ, ਮਾਤਾ, ਇੱਕ ਭਰਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਲੜਕਾ ਯੂ ਐਸ ਏ ਪੀ ਆਰ ਹੋਵੇ ਜਾਂ ਆਸਟ੍ਰੇਲੀਆ ਪੀ ਆਰ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਅਠਾਨਵੇਂ ਪੰਜ ਉਣਾਹਠ ਛਿਆਨਵੇਂ ਛੇ ਛਿਆਨਵੇਂ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਲੜਕਾ ਅਮਰੀਕਾ ਪੀਆਰ, ਜਨਮ ਤਰੀਕ ਸੱਤ ਛੇਵਾਂ ਮਹੀਨਾ ਉੱਨੀ ਸੌ ਤਰਾਨਵੇਂ, ਹਾਈਟ ਪੰਜ ਫੁੱਟ ਦਸ ਇੰਚ, ਕਾਸਟ ਪਰਜਾਪਤ ਘੁਮਿਆਰ, ਗੋਤ ਗੋਰਾ, ਪੜ੍ਹਾਈ BTech computer science, M S C computer science, P H D data science ਇਹਨਾਂ ਨੇ ਯੂ ਐਸ ਏ ਤੋਂ ਕੋਰਸ ਕੀਤਾ ਹੈ। ਕੰਮ ਪਰਫਿਊਮ ਸਟੋਰ ਨੇ। ਪਰਿਵਾਰ ਮੈਂਬਰ ਪੰਜਾਬ ਤੋਂ ਨੇ, ਅੰਮ੍ਰਿਤਸਰ ਤੋਂ ਨੇ। ਮਾਤਾ, ਪਿਤਾ, ਇੱਕ ਭਰਾ ਕੈਨੇਡਾ ਵਿੱਚ ਹੈ। ਲੜਕੀ ਨੇ ਸਿਟੀਜ਼ਨ ਅਪਲਾਈ ਕੀਤਾ ਹੋਇਆ ਹੈ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਤਿਰਾਨਵੇਂ ਦੋ ਸੌ ਅਠਾਈ ਛੱਤੀ ਅੱਠ ਸੌ ਚੁਰਾਸੀ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਛੇ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਦੋ, ਹਾਈਟ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਗੋਤ ਚਹਿਲ, ਜ਼ਿਲ੍ਹਾ ਸੰਗਰੂਰ, ਜ਼ਮੀਨ ਡੇਢ ਕਿੱਲਾ, ਵੀਹ ਕਿੱਲੇ ਦੀ ਖੇਤੀ ਕਰਦੇ ਨੇ। ਘਰ ਵਿੱਚ ਖੇਤੀ ਦੇ ਸਾਰੇ ਸੰਦ ਬਣੇ ਹੋਏ ਨੇ। ਕੰਮ ਲੜਕਾ ਕੈਨੇਡਾ। ਪਰਿਵਾਰ ਮੈਂਬਰ ਮਾਤਾ, ਪਿਤਾ, ਦਾਦੀ, ਇੱਕ ਭੈਣ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਦੀ ਹਾਈਟ ਪੰਜ ਫੁੱਟ ਪੰਜ ਇੰਚ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਚੁਰਾਸੀ ਦੋ ਸੌ ਚੁਹੱਤਰ ਚਾਲੀ ਇੱਕ ਸੌ ਪਚਾਨਵੇਂ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਇਹਨਾਂ ਤੋਂ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਲੜਕਾ ਨਿਊਜ਼ੀਲੈਂਡ ਪੀਆਰ, ਜਨਮ ਤਰੀਕ ਸੱਤ ਗਿਆਰ੍ਹਵਾਂ ਮਹੀਨਾ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਸੱਤ ਇੰਚ, ਕਾਸਟ ਰਾਮਦਾਸੀਏ ਸਿੱਖ, ਸ਼ਹਿਰ ਪਟਿਆਲਾ, ਪੜ੍ਹਾਈ ਬੀਕਾਮ, ਇੱਕ ਸਾਲ ਦਾ ਡਿਪਲੋਮਾ ਕੀਤਾ ਹੋਇਆ ਹੈ। ਬਿਜ਼ਨਸ ਦਾ ਵੀ ਡਿਪਲੋਮਾ ਕੀਤਾ, ਦੋ ਸਾਲ ਦਾ ਡਿਪਲੋਮਾ ਇਹਨਾਂ ਨੇ ਕੁਕਿੰਗ ਦਾ ਕੀਤਾ ਹੋਇਆ ਹੈ। ਪਰਿਵਾਰ ਮੈਂਬਰ ਪਿਤਾ ਗੌਰਮੈਂਟ ਜੋਬ ਰਿਟਾਇਰ ਨੇ, ਮਾਤਾ ਹੈਡ ਟੀਚਰ ਰਿਟਾਇਰ ਨੇ, ਇੱਕ ਭੈਣ ਕੈਨੇਡਾ ਵਿੱਚ ਹੈ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਇੰਡੀਆ ਜਾਂ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਤੋਂ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਚੁਰਾਨਵੇਂ ਇੱਕ ਸਤੱਤਰ ਸਤੱਤਰ ਅੱਠ ਸੌ ਸਤਾਰਾਂ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ।
ਨਾਮ ਗੁਰਪ੍ਰੀਤ ਸਿੰਘ ਭਾਟੀਆ, ਉਮਰ ਅਠਾਈ ਸਾਲ, ਕਾਸਟ ਰਾਜਪੂਤ ਭਾਟੀਆ, ਪੜ੍ਹਾਈ ਗ੍ਰੈਜੂਏਸ਼ਨ, ਸ਼ਹਿਰ ਜਲੰਧਰ, ਕੰਮ ਪ੍ਰਾਈਵੇਟ ਜੌਬ ਕਲੀਨਿੰਗ। ਪਰਿਵਾਰ ਮੈਂਬਰ: ਪਿਤਾ government job, military engineer, Kapurthala, retire ਨੇ। ਮਾਤਾ ਹਾਊਸ ਵਾਈਫ ਨੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਤਿੰਨ ਅੱਠ ਛੇ ਜ਼ੀਰੋ ਚਾਰ ਦੋ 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 ਇੱਕ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਲੜਕਾ ਕੈਨੇਡਾ, ਜਨਮ ਤਰੀਕ ਇੱਕੀ ਤਿੰਨ ਉੱਨੀ ਸੌ ਨੱਬੇ, ਹਾਈਟ ਪੰਜ ਫੁੱਟ ਗਿਆਰਾਂ ਇੰਚ, ਜ਼ਿਲ੍ਹਾ ਲੁਧਿਆਣਾ, ਨੇੜੇ ਜਗਰਾਉਂ, ਕਾਸਟ ਜੱਟ ਸਿੱਖ, ਗੋਤ ਤੂਰ, ਪੜ੍ਹਾਈ ਪਲੱਸ ਟੂ ਤੋਂ ਬਾਅਦ I T I T the course ਕੀਤਾ ਹੋਇਆ ਹੈ। ਕੰਮ carpenter, farming, Canada work permit। ਮੰਗ ਜੱਟ ਸਿੱਖ ਪਰਿਵਾਰ ਤੋਂ ਵਧੀਆ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਕੈਨੇਡਾ ਪੀਆਰ ਹੋਵੇ ਜਾਂ ਕੈਨੇਡਾ ਵਰਕ ਪਰਮਿਟ ਤੇ ਹੋਵੇ। marriage ਬਿਊਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ। ਇਹਨਾਂ ਦਾ ਮੋਬਾਈਲ ਨੰਬਰ ਤਿਹੱਤਰ ਪੰਜ ਸੌ ਪਚਵੰਜਾ ਪੱਚੀ ਸੱਤ ਸੌ ਨੌਂ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਉੱਨੀ ਸੌ ਅਠਾਸੀ, ਹਾਈਟ ਛੇ ਫੁੱਟ, ਕਾਸਟ ਜੱਟ ਸਿੱਖ, ਪੜ੍ਹਾਈ ਬੀਏ, ਏਰੀਆ ਸੰਗਰੂਰ, ਜ਼ਮੀਨ ਦਸ ਏਕੜ, ਕੰਮ international player, England golden medal, ਕਈ ਕੰਟਰੀਆਂ ਦੇ ਵੀਜ਼ੇ ਲੱਗੇ ਹੋਏ ਨੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਯੂ ਐਸ ਏ ਸਿਟੀਜ਼ਨ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਅਠਾਨਵੇਂ ਸੱਤ ਇਕਹੱਤਰ ਉਨਾਸੀ ਤਿੰਨ ਸੌ ਛਿਹੱਤਰ, ਦੂਜਾ ਮੋਬਾਈਲ ਨੰਬਰ ਪਚਾਨਵੇਂ ਤਿੰਨ ਸੌ ਅੱਠ ਸਤਾਰਾਂ ਦੋ ਸੌ ਬਾਰਾਂ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਕੌਰ, ਜਨਮ ਤਰੀਕ ਮਾਰਚ ਉੱਨੀ ਸੌ ਅਠਾਨਵੇਂ, ਹਾਈਟ ਪੰਜ ਫੁੱਟ ਚਾਰ ਇੰਚ, ਪੜ੍ਹਾਈ ਪਲੱਸ ਟੂ, ਕਾਸਟ ਜੱਟ ਸਿੱਖ, ਸ਼ਹਿਰ ਬਠਿੰਡਾ। ਲੜਕੀ ਤਲਾਕਸ਼ੁਦਾ, ਅੱਠ ਦਿਨਾਂ ਵਿੱਚ ਤਲਾਕ ਹੋ ਗਿਆ ਸੀ। ਪਰਿਵਾਰ ਮੈਂਬਰ ਇੱਕ ਭਰਾ ਵਿਆਹਿਆ ਹੋਇਆ ਹੈ। ਮੰਗ ਵਧੀਆ ਪਰਿਵਾਰ ਤੋਂ ਪਲੱਸ ਟੂ ਕੀਤੀ ਹੋਵੇ ਲੜਕੇ ਦੀ। ਲੜਕੇ ਕੋਲ ਜ਼ਮੀਨ ਤਿੰਨ ਤੋਂ ਚਾਰ ਕਿੱਲੇ ਹੋਣ। ਸ਼ਹਿਰ ਬਠਿੰਡਾ, ਸ੍ਰੀ ਮੁਕਤਸਰ ਸਾਹਿਬ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ ਤਿਰਾਸੀ ਛੇ ਸੌ ਛੇ ਬਹੱਤਰ ਇੱਕ ਸੌ ਇਕਿਆਲੀ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ।
ਨਾਮ ਚਰਨਜੀਤ ਸਿੰਘ, ਉਮਰ ਪੰਜਾਹ ਸਾਲ, ਜ਼ਿਲ੍ਹਾ ਜਲੰਧਰ, ਪੜ੍ਹਾਈ ਛੇਵੀਂ ਪਾਸ, ਕੰਮ ਰਾਜ ਮਿਸਤਰੀ ਠੇਕੇਦਾਰ, ਕਾਸਟ ਮਜ਼੍ਹਬੀ ਸਿੱਖ, ਪਰਿਵਾਰ ਮੈਂਬਰ ਦੋ ਲੜਕੇ ਇੱਕ ਲੜਕੀ, ਲੜਕੀ ਵਿਆਹੀ ਹੋਈ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰ ਸੰਭਾਲਣ ਲਈ ਲੇਡੀਜ਼ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਉਨਾਨਵੇਂ ਛੇ ਪਚਾਨਵੇਂ ਇਕਿਆਲੀ ਦੋ ਸੌ ਬਵੰਜਾ। ਤੁਸੀਂ ਇਹਨਾਂ ਨੂੰ ਕਾਲ ਕਰਕੇ ਇਹਨਾਂ ਤੋਂ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ। ਸਾਡੇ ਦਿੱਤੇ ਹੋਏ WhatsApp number ਤੇ ਤੁਸੀਂ ਆਪਣਾ ਪੂਰਾ ਬਾਇਓਡਾਟਾ ਭੇਜਿਆ ਕਰੋ। ਵੀਡੀਓ ਨੂੰ ਤੁਸੀਂ ਪੂਰਾ ਦੇਖਿਆ ਕਰੋ।